ਲਓ ਵੀ ਦੋਸਤੋ, ਵਿਆਹਾਂ ਦਾ ਸੀਜ਼ਨ ਆ, ਮੈਰਿਜਾਂ ਹੋ ਰਹੀਆਂ ਨੇ, ਘਰਾਂ ਦੇ ਵਿੱਚ ਆਪਾਂ ਪ੍ਰੋਗਰਾਮ ਰੱਖੇ ਹੁੰਦੇ ਆ ਤੇ ਫਿਰ ਆਪਾਂ ਨੂੰ ਡੀਜੇ ਦੀ ਪੈਂਦੀ ਹੈਗੀ ਲੋੜ, ਕਿਉਂਕਿ ਰਿਸ਼ਤੇਦਾਰ ਕਹਿੰਦੇ ਆ ਬਈ ਡੀਜੇ ਆ ਜਿਹੜਾ ਮਾੜਾ ਨਾ ਲਗਵਾਇਓ ਯਾਰ, ਡੀਜੇ ਘੈਂਟ ਹੋਣਾ ਚਾਹੀਦਾ। ਤੁਸੀਂ ਡੀਜੇ ਦੀ ਲੁੱਕ ਦੇਖੋ ਬਾਈ ਜੀ, Dhaliwal live production ਵਾਲਿਆਂ ਨੂੰ ਕਰੋ ਬੁੱਕ, ਤੁਹਾਡੇ ਘਰ ਦੀ ਜਿਹੜੀ ਚਾਰ ਚੰਦ ਲੁਕਿੰਗ ਹੈ ਇਦਾਂ ਦੀ ਬਣਾ ਦੇਣਗੇ ਤੇ ਲਾਈਟਿੰਗ ਵਗੈਰਾ ਸਾਰਾ ਤੁਹਾਨੂੰ ਦਿਖਾਉਣੇ ਆ। ਇਦੂੰ ਸਸਤਾ ਰੇਟ ਤੇ ਆਹ ਕੁਆਲਿਟੀ ਤੁਹਾਨੂੰ ਪੂਰੇ ਪੰਜਾਬ ਦੇ ਵਿੱਚੋਂ ਕੋਈ ਨਹੀਂ ਦੇ ਸਕਦਾ ਤੇ ਦੇ ਸਕਦੇ ਨੇ ਜੇਕਰ only on Dhaliwal live production ਵਾਲੇ। ਤੁਸੀਂ ਦੇਖ ਸਕਦੇ ਹੋਗੇ ਸ਼ਾਰਪੀ ਲਾਈਟਾਂ, ਡਾਂਸ ਫਲੋਰ ਤੇ ਉੱਪਰੋਂ ਵੀ ਤੁਹਾਨੂੰ ਸਾਰੇ ਸ਼ਾਟ ਤੁਹਾਨੂੰ ਦਿਖਾਵਾਂਗੇ। ਤੇ ਮਿੱਤਰੋ, ਜਦੋਂ ਫਿਰ ਤੁਹਾਡੇ ਘਰੇ ਇਹਨਾਂ ਦਾ ਸੈਟਅਪ ਲੱਗਿਆ ਹੋਇਆ ਨਾ, ਤੁਸੀਂ ਆਪ ਕਹੋਗੇ ਤੇ ਆਲੇ ਦਾਲੇ ਦੇ ਦੋ ਪਿੰਡ ਪੁੱਛਣ ਆਉਣਗੇ ਵੀ ਯਾਰ ਰਾਤੀ ਵਿਆਹ ਕਿੱਥੇ ਚੱਲ ਰਿਹਾ ਸੀਗਾ, ਜਿਹੜੀਆਂ ਲਾਈਟਾਂ ਪੈਂਦੀਆਂ ਸੀ ਉੱਪਰ ਬੜੀਆਂ ਖਤਰਨਾਕ ਚੱਲਦੀਆਂ ਸੀਗੀਆਂ, ਕਿਉਂਕਿ ਉਹ ਬਾਬੇ ਉਹ ਸ਼ਾਰਪੀ ਲਾਈਟਾਂ ਲਾਈਆਂ ਹੁੰਦੀਆਂ ਨੇ। ਤੇ ਘਰ ਦੇ ਵਿੱਚ ਸੈਟਅਪ ਲਾਉਣਗੇ, ਬੈਕ ਤੇ ਐਲਈਡੀ ਪੈਨਲ ਲੱਗਿਆ ਹੋਵੇਗਾ ਤੇ ਉੱਪਰ ਵੀ ਐਲਈਡੀ ਪੈਨਲ ਦੀ ਜਿਹੜੀ ਛੱਤ ਆ ਉਹ ਬਣਾਉਣਗੇ। ਤੁਸੀਂ ਸਾਰਾ ਸੈਟਅਪ ਦੇਖੋ, ਕਿੰਨੀਆਂ ਲਾਈਟਿੰਗ ਵਗੈਰਾ ਕੀਤੀ ਵੀ ਹੈਗੀ ਡਾਂਸ ਫਲੋਰ ਦੇ ਉੱਪਰ, ਕਿੰਨਾ ਵਧੀਆ ਸੈਟਅਪ ਜਿਹੜਾ ਲਾਇਆ ਹੋਇਆ। ਜਿਹੜੇ ਘਰ ਦੀ ਡੈਕੋਰੇਸ਼ਨ ਕਰਵਾਉਣੀ ਆ ਸਾਰੀ ਪ੍ਰੋਪਰ ਕਰਨਗੇ ਬਾਬਿਓ। ਜਿਹੜਾ ਤੁਸੀਂ ਦੇਖ ਰਹੇ ਹੋਗੇ ਇਹ ਮੈਰਿਜ ਦਾ ਪੂਰਾ ਪੈਕੇਜ ਫੜਦੇ ਹੈਗੇ, ਤੁਹਾਨੂੰ ਕਾਸੇ ਚੀਜ਼ ਦੀ ਟੈਨਸ਼ਨ ਨਹੀਂ ਵੀ ਤੁਹਾਡੇ ਘਰ ਦੀ ਜਿਹੜੀ ਲੁਕਿੰਗ ਆ ਕਿੱਦਾਂ ਦੀ ਦਿਖਾਉਣੀ ਆ, ਘਰ ਦੇ ਵਿੱਚ ਸਾਊਂਡ ਸਿਸਟਮ ਕਿੱਦਾਂ ਨਾਲ ਲਾਉਣਾਗਾ। ਲਾ ਪੈਲਸ ਤੇ ਡੀਜੇ ਦਾ ਜੇਕਰ ਕਈਆਂ ਨੇ ਗਰੁੱਪ ਵਗੈਰਾ ਵੀ ਬੁੱਕ ਕਰਵਾਉਣੇ ਹੈਗੇ, ਉਹ ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਵੀ ਗਰੁੱਪ ਇਹਨਾਂ ਕੋਲੇ ਕਿੱਦਾਂ ਦਾਗਾ। ਤੇ ਪਹਿਲਾਂ ਤਾਂ ਤੁਸੀਂ ਜੇਕਰ ਆਪਦੇ ਘਰ ਦੇ ਵਿੱਚ ਫੰਕਸ਼ਨ ਰੱਖਿਆ ਹੋਇਆਗਾ ਮੰਗਣੇ ਵਾਲੇ ਦਿਨ, ਬਰਾਤ ਤੋਂ ਇੱਕ ਦਿਨ ਪਹਿਲਾਂ, ਤਾਂ ਇਹਨਾਂ ਨੂੰ ਤੁਸੀਂ ਜ਼ਰੂਰ ਇੱਕ ਵਾਰ ਯਾਦ ਕਰੋ, ਬੁੱਕ ਕਰੋ, ਇਹਨਾਂ ਨਾਲ ਗੱਲਬਾਤ ਕਰੋ ਫੋਨ ਦੇ ਉੱਪਰ। ਤੁਸੀਂ ਦੇਖ ਲਵੋ ਜਿਹੜੀਆਂ ਲਾਈਟਾਂ ਵਗੈਰਾ ਲੱਗੀਆਂ ਵੀਆਂ ਨੇ, ਕਿੰਨੀਆਂ ਘੈਂਟ ਉੱਪਰ ਛੱਤ ਬਣਾਈ ਵੀ ਆ, ਕਿੰਨੀ ਸੋਹਣੀ ਦਿੱਖ ਬਣਾਈ ਵੀ ਆ ਐਲਈਡੀ ਬਾਲ ਦੇ ਨਾਲ ਤੇ ਸ਼ਾਰਪ ਹੀ ਲਾਈਟਾਂ ਚੱਲ ਰਹੀਆਂ ਨੇਗੀਆਂ। ਤੁਸੀਂ ਦੇਖੋ ਵੀ ਕਿੰਨੀਆਂ ਸ਼ਾਰਪ ਹੀ ਲਾਈਟਾਂ ਲਗਾਈਆਂ ਵੀਆਂ ਨੇਗੀਆਂ। ਇਹੋ ਜਿਹਾ ਸਾਊਂਡ ਸਿਸਟਮ ਤੇ ਇੰਨੇ ਘੱਟ ਬਜਟ ਦੇ ਵਿੱਚ ਸੋਨੂੰ ਬਾਬਿਓ ਕੋਈ ਨਹੀਂ ਦੇ ਸਕਦਾ। ਜੇਕਰ ਜਿਹੜਾ ਵੀ ਤੁਸੀਂ ਸਾਊਂਡ ਵਾਲਾ ਆਪਦੇ ਬੁੱਕ ਕਰਦੇ ਹੋਵੋਗੇ ਵਿਆਹ ਤੋਂ ਇੱਕ ਦਿਨ ਪਹਿਲਾਂ ਘਰ ਦੇ ਵਿੱਚ ਪ੍ਰੋਗਰਾਮ ਰੱਖਣ ਦੇ ਲਈ, ਤੁਹਾਡੇ ਓਨੇ ਕੁ ਪੈਸਿਆਂ 'ਚ ਯਾਰ ਬਾਬਿਓ ਇਹ ਇੰਨਾ ਸੋਹਣਾ ਪ੍ਰੋਗਰਾਮ ਕਰਕੇ ਜਾਣਗੇ ਕਿ ਤੁਸੀਂ ਯਾਦ ਰੱਖੋਗੇ ਸਾਰੀ ਜ਼ਿੰਦਗੀ। ਨਾਲੇ ਤੁਹਾਡੇ ਰਿਸ਼ਤੇਦਾਰ ਤੇ ਖੁਸ਼ ਤੇ ਨਾਲੇ ਆਸ ਗੁਆਂਢ ਵੀ ਐਂ ਕਹੂਗਾ ਵੀ ਯਾਰ ਪੈਸਾ ਬਹੁਤ ਲਾਇਆ ਬੰਦਿਆਂ ਨੇ ਯਾਰ, ਹਨਾ। ਇਹ ਤਾਂ ਸੋਨੂੰ ਪਤਾ ਨਾ ਵੀ ਤੁਸੀਂ ਕਿੰਨੇ ਕੁ ਪੈਸੇ ਦੇ ਵਿੱਚ ਤੇ ਕਿੱਡਾ ਹਾਈ ਫਾਈ ਪ੍ਰੋਗਰਾਮ ਇਹਨਾਂ ਤੋਂ ਲੈ ਰਹੇ ਹੋਗੇ। ਤਾਂ ਤੁਸੀਂ ਦੇਖੋ ਯਾਰ ਕਿੰਨੀ ਪਿਆਰੀ ਦਿੱਖ ਦਿਖਾਈ ਵੀ ਆ, ਰਿਸ਼ਤੇਦਾਰ ਵੀ ਵਾ ਕਮਾਲ ਹੋ ਗਏ ਸੀਗੇ ਯਾਰ। ਜਮਾ ਪ੍ਰੋਪਰ ਮੈਰਿਜ ਦੇ ਵਿੱਚ ਲੱਗੇ ਹੋਏ ਸੈਟਅਪ ਦੀ ਤੁਹਾਨੂੰ ਦਿਖਾ ਰਹੇ ਹਾਂਗੇ ਵੀਡੀਓ। ਅੱਜ ਕੱਲ ਜੋ ਜੋ ਚੀਜ਼ਾਂ ਵਿਆਹਾਂ ਦੇ ਵਿੱਚ ਯੂਜ਼ ਹੁੰਦੀਆਂ ਨੇਗੀਆਂ, ਆਹ ਗੰਨਾਂ ਜੀਆਂ ਤੁਸੀਂ ਦੇਖ ਸਕਦੇ ਹੋਗੇ ਹਨਾ, ਇਹਨਾਂ ਦੇ ਖਾਸ ਸ਼ੌਕੀਨ ਹੁੰਦੇ ਨੇਗੇ ਰਿਸ਼ਤੇਦਾਰ ਆਪਣੇ ਯਾਰ ਵੀ ਉਹ ਹੋਣੇ ਚਾਹੀਦੀ ਆ ਵੀ ਉੱਪਰ ਬਲੈਂਡਰ ਲਾਈਟਾਂ ਚੱਲਦੀਆਂ ਹੋਣ, ਸ਼ਾਰਪੀਆਂ ਲੱਗੀਆਂ ਹੋਣ, ਨਾਲ ਧੂਏ ਵਾਲੀਆਂ ਗੰਨਾਂ ਹੋਣ, ਠੀਕ ਆ, ਉੱਪਰ ਉਹ ਕਾਗਜ਼ ਜੀ ਸਿੱਟਦੇ ਹੁੰਦੇ ਨੇਗੇ ਫੁੱਲ ਝੜੀਆਂ ਜੀਆਂ ਉਹ ਹੋਣ ਤੇ ਝੱਗ ਜੀ ਡਿੱਗਦੀ ਹੋਵੇ। ਇਹ ਵੀ ਬਾਬਿਓ ਸਾਰਾ ਕੁਛ ਆ ਇਹਨਾਂ ਕੋਲੇ, ਪ੍ਰੋਪਰ ਸਾਰਾ ਸੈਟਅਪ ਆ ਇਹਨਾਂ ਦਾ। Dhaliwal live production, district ਸ਼ਹਿਰ ਬਰਨਾਲਾ। ਬਹੁਤ ਹੀ ਪਿਆਰਾ ਕੰਮ ਆ। ਦੋ ਭਰਾ ਨੇ ਇਹ, ਸ਼ਮਰਜੀਤ ਤੇ ਸ਼ਰਨੀ ਤੇ ਘਰ ਦੇ ਹੀ ਤੁਹਾਡੇ ਦੀ ਤਾਜ ਮਹਿਲ ਵਾਂਗੂ ਐ ਮਹਿਲ ਵਾਂਗੂ ਵੱਡੇ ਰਾਜੇ ਮਹਾਰਾਜਿਆਂ ਦੇ ਵਿਆਹਾਂ ਦੇ ਬਰੋਬਰ ਦਿੱਖ ਬਣਾ ਦੇਣਗੇ। ਜੇਕਰ ਇੱਕ ਵਾਰ ਤੁਸੀਂ ਇਹਨਾਂ ਦਾ ਫੰਕਸ਼ਨ ਆ ਜਿਹੜਾ ਇਹਨਾਂ ਨੂੰ ਆਪਦਾ ਬੁੱਕ ਕਰਾਇਆ, ਘਰ ਦੇ ਵਿੱਚ ਜਦੋਂ ਸਾਊਂਡ ਸਿਸਟਮ ਲਗਵਾਇਆ, ਬਾਬੇ ਉਹ ਆਲੇ ਦਾਲੇ ਦੇ ਚਾਰ ਪਿੰਡ ਤੁਹਾਨੂੰ ਪੁੱਛਣ ਆਉਣਗੇ, ਆਲੇ ਦਾਲੇ ਦੇ ਚਾਰ ਪਿੰਡ ਵੀ ਬਾਬੇ ਰਾਤ ਵਿਆਹ ਦਾ ਯਾਰ ਨਾਲ ਦਾ ਕਦਾ ਸਾਊਂਡ ਚੱਲਦਾ ਸੀਗਾ ਤੇ ਇੱਕ ਲਾਈਟਿੰਗ ਕਿੱਥੋਂ ਦੀ ਸੀਗੀ ਯਾਰ, ਕਿਹਦੇ ਸੀਗਾ ਪ੍ਰੋਗਰਾਮ। ਫੇਰ ਤੁਸੀਂ ਕਹੋਗੇ ਬਾਬਿਓ ਵੀ ਯਾਰ ਅਸੀਂ ਤਾਂ Dhaliwal live production ਬਰਨਾਲੇ ਵਾਲਿਆਂ ਤੋਂ ਬੁੱਕ ਕਰਵਾਇਆ ਸੀਗਾ, ਉਹਨਾਂ ਨੇ ਯਾਰ ਚਾਰ ਚੰਦ ਲਾਏ ਨੇ। ਤੇ ਲਾਈਟਾਂ ਤੁਸੀਂ ਅਸਮਾਨ ਦੇ ਵਿੱਚ ਪੈਂਦੀਆਂ ਖੁਦ ਦੇਖ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦੇ ਨੇ ਦੋਨੇ ਭਰਾਵਾਂ ਦੇ, ਇਹਨਾਂ ਦੇ ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਇਹਨਾਂ ਨੂੰ ਆਪਣੀ ਮੈਰਿਜ ਆ ਜਿਹੜੀ ਆਪਣੀ ਬੁੱਕ ਕਰਵਾ ਸਕਦੇ ਹੋਗੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵਿਆਹਾਂ ਦਾ ਸੀਜ਼ਨ ਆ ਦੋਸਤੋ, ਕਿਸੇ ਦੇ ਹੋਰ ਵੀਡੀਓ ਇਹ ਕੰਮ ਆ ਸਕਦੀ ਹੈਗੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੋ ਅਸਮਾਨ ਦੇ ਵਿੱਚ ਲਾਈਟਾਂ ਵੱਜਦੀਆਂ ਤੁਸੀਂ ਦੇਖਦੇ ਸੀ, ਉਹ ਬਾਬਿਓ Dhaliwal live production ਵਾਲਿਆਂ ਦਾ ਹੀ ਕਿਸੇ ਨਾ ਕਿਸੇ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਇਹਨਾਂ ਨੇ ਫੜਿਆ ਹੁੰਦਾ, ਬੁੱਕ ਇਹਨਾਂ ਕੋਲੇ ਕਰਾਇਆ ਹੁੰਦਾ। ਤੇ ਤੁਸੀਂ ਵੀ ਯਾਰ ਫਟਾਫਟ ਕਰਵਾਓ ਬੁੱਕ, ਸਕਰੀਨ ਤੇ ਨੰਬਰ ਇਹਨਾਂ ਦਾ ਚੱਲੀ ਜਾਂਦਾ, ਲਾ ਲਓ ਕਾਲ ਫਟਾਫਟ ਤੇ ਮੈਰਿਜ ਕਰਵਾਓ ਬੁੱਕ।